ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਵੱਖਰਾ ਤੇ ਡੇਲੀ ਵਿਚਾਰਨ ਵਾਲਾ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਉਮੀਦ ਹੈ ਤੁਸੀਂ ਸਾਰੇ ਸੁਣੋਗੇ। ਹਾਂਜੀ, ਗੱਲ ਕਰਦੇ ਹਾਂ ਅੱਜ ਦੇ ਦੌਰ ਵਿੱਚ ਮਾਪਿਆਂ ਨੂੰ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਤੇ ਵਿਹਾਰ ਰੱਖਣਾ ਚਾਹੀਦਾ। ਆਪਾਂ ਬੱਚਿਆਂ ਨਾਲ ਅੱਜ ਦੇ ਯੁੱਗ 'ਤੇ ਕਿੱਦਾਂ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਅੱਗੇ ਲਿਆ ਸਕਦੇ ਹਾਂ, ਇਸ ਵਿਸ਼ੇ 'ਤੇ ਆਪਾਂ ਗੱਲ ਕਰਾਂਗੇ। ਅੱਜ ਕੱਲ੍ਹ ਦੇ ਬੱਚੇ ਬੜੇ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਐਡਵਾਂਸ ਹੋ ਚੁੱਕੇ ਆ, ਜੋ ਪੇਰੈਂਟਸ ਨੂੰ ਹੈਂਡਲ ਕਰਨੇ ਬਹੁਤ ਮੁਸ਼ਕਿਲ ਹੋ ਰਹੇ ਨੇ। ਮੈਂ ਕੁਛ ਤੁਹਾਡੇ ਸਾਹਮਣੇ ਨੁਕਤੇ ਪੇਸ਼ ਕਰ ਰਹੀ ਹਾਂ, ਜਿਨ੍ਹਾਂ ਨੂੰ ਤੁਸੀਂ ਸੁਣ ਕੇ ਸ਼ਾਇਦ ਬੱਚਿਆਂ ਨਾਲ ਕਿੱਦਾਂ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ, ਤੁਹਾਨੂੰ ਜਾਗਰੂਕਤਾ ਮਿਲੂਗੀ। ਸਭ ਤੋਂ ਪਹਿਲਾਂ ਪਹਿਲਾਂ ਨੇ ਜੋ ਬੱਚਿਆਂ ਦੇ ਨਾਲ ਕਿੱਦਾਂ ਵਿਹਾਰ ਕਰਨਾ ਚਾਹੀਦਾ ਹੈ, ਉਹ ਤੁਹਾਨੂੰ ਸੌਖਾ ਕਰ ਦੇਣਗੀਆਂ। ਸਭ ਤੋਂ ਪਹਿਲੀ ਗੱਲ, ਬੱਚਿਆਂ ਦੇ ਦੋਸਤ ਬਣ ਜਾਓ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਬਹੁਤ ਹੀ ਜ਼ਿਆਦਾ ਐਡਵਾਂਸ ਹੋ ਗਈ ਹੈ। ਜੇ ਆਪ ਅੱਜ ਆਪਾਂ ਬੱਚਿਆਂ ਦੇ ਫਰੈਂਡ ਨਾ ਬਣੇ, ਦੋਸਤ ਨਾ ਬਣੇ, ਤਾਂ ਇਹ ਕਿਸੇ ਹੋਰ ਨੂੰ ਫਰੈਂਡ ਬਣਾ ਲੈਣਗੇ ਜਿਹਦੀ ਸੰਗਤੀ ਚੰਗੀ ਨਾ ਹੋਊਗੀ, ਜਾਂ ਫਿਰ ਆਪਣੇ ਫੋਨ ਨੂੰ ਆਪਣਾ ਫਰੈਂਡ ਬਣਾ ਲੈਣਗੇ, ਜੋ ਉਹਨਾਂ ਲਈ ਇੰਨਾ ਜ਼ਿਆਦਾ ਚੰਗਾ ਨਹੀਂ। ਬੱਚਿਆਂ ਦੇ ਅੱਜ ਦੇ ਬੱਚੇ ਡਰ ਨਾਲ ਨਹੀਂ, ਸਗੋਂ ਪਿਆਰ ਨਾਲ ਸਮਝਦੇ ਹਨ। ਬੱਚਿਆਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਹੈ ਕਿ ਉਹ ਆਪਣੀ ਕੋਈ ਵੀ ਗੱਲ, ਚਾਹੇ ਉਹ ਗਲਤੀ ਹੀ ਕਿਉਂ ਨਾ ਹੋਵੇ, ਤੁਹਾਡੇ ਨਾਲ ਬਿਨਾਂ ਕਿਸੇ ਡਰ ਤੋਂ ਸਾਂਝੀ ਕਰ ਸਕਦਾ ਹੈ। ਦੂਸਰਾ ਨੁਕਤਾ ਇਹ ਹੈ, ਸੁਣਨ ਦੀ ਆਦਤ ਪਾਓ। ਕਈ ਵਾਰ ਮਾਪੇ ਸਿਰਫ ਆਪਣੀ ਗੱਲ ਕਹਿਣਾ ਚਾਹੁੰਦੇ ਹਨ। ਬੱਚੇ ਦੀ ਗੱਲ ਨੂੰ ਪੂਰੇ ਧਿਆਨ ਨਾਲ ਸੁਣੋ। ਜਦੋਂ ਬੱਚਾ ਮਹਿਸੂਸ ਕਰਦਾ ਹੈ ਕਿ ਉਸਦੀ ਗੱਲ ਸੁਣੀ ਜਾ ਰਹੀ ਹੈ, ਤਾਂ ਉਹ ਤੁਹਾਡੀ ਇੱਜ਼ਤ ਕਰਦਾ ਹੈ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਬੱਚਿਆਂ ਦਾ ਵੀ ਇਹ ਹੋਇਆ ਪਿਆ ਵੀ ਉਹਨਾਂ ਦੀ ਇੱਜ਼ਤ ਕਰਾਂਗੇ ਤਾਂ ਆਪਾਂ ਨੂੰ ਇੱਜ਼ਤ ਮਿਲੂਗੀ, ਅਦਰਵਾਈਜ਼ ਬੱਚੇ ਇੱਜ਼ਤ ਨਹੀਂ ਕਰਦੇ। ਤੀਸਰਾ ਨੁਕਤਾ, ਤੁਲਨਾ। ਤੁਲਨਾ ਕਦੇ ਵੀ ਨਾ ਕਰੋ ਬੱਚੇ ਦੀ। ਹਰ ਬੱਚਾ ਵੱਖਰਾ ਹੁੰਦਾ। ਆਪਣੇ ਬੱਚੇ ਦੀ ਤੁਲਨਾ ਕਿਸੇ ਦੂਜੇ ਬੱਚੇ ਨਾਲ ਅਤੇ ਰਿਸ਼ਤੇਦਾਰਾਂ ਦੇ ਬੱਚੇ ਨਾਲ ਤਾਂ ਕਦੇ ਵੀ ਨਾ ਕਰੋ, ਕਿਉਂਕਿ ਜਿਸ ਬੱਚੇ ਨਾਲ ਤੁਸੀਂ ਤੁਲਨਾ ਕਰੋਗੇ, ਬੱਚਾ ਉਹਦੇ ਵਰਗਾ ਤਾਂ ਨਹੀਂ ਹੋ ਸਕਦਾ, ਪਰ ਉਸ ਬੱਚੇ ਤੋਂ ਵੀ ਬੱਚਾ ਜੈਲਸੀ ਕਰਨ ਲੱਗ ਪਊਗਾ ਅਤੇ ਆਪਣੇ ਨਾਲ ਵੀ ਨਫ਼ਰਤ ਕਰਨ ਲੱਗ ਪਊਗਾ। ਇਸ ਨਾਲ ਬੱਚੇ ਦੇ ਮਨ ਵਿੱਚ ਹੀਨ ਭਾਵਨਾ ਪੈਦਾ ਹੋ ਜਾਊਗੀ ਅਤੇ ਉਹ ਤੁਹਾਡੇ ਤੋਂ ਦੂਰ ਹੋਣ ਲੱਗ ਜਾਊਗਾ। ਤੀਸਰਾ ਅਤੇ ਸੌਖਾ ਨੁਕਤਾ, ਡਿਜੀਟਲ ਦੁਨੀਆ ਅਤੇ ਸਕਰੀਨ ਟਾਈਮ। ਅੱਜ ਕੱਲ੍ਹ ਬੱਚੇ ਫੋਨ ਅਤੇ ਇੰਟਰਨੈਟ 'ਤੇ ਬਹੁਤ ਸਮਾਂ ਬਿਤਾਉਂਦੇ ਹਨ।
ਉਹਨਾਂ ਨੂੰ ਰੋਕਣ ਟੋਕਣ ਦੀ ਬਜਾਏ ਉਹਨਾਂ ਨੂੰ ਇਸ ਦੇ ਚੰਗੇ ਅਤੇ ਮਾੜੇ ਪੱਖਾਂ ਨਾਲ ਸਮਝਾਓ। ਜੇ ਤੁਸੀਂ ਫੋਨ ਦੇ ਬਾਰੇ ਰੋਕੋਗੇ, ਟੋਕੋਗੇ, ਤਾਂ ਬੱਚਾ ਤੁਹਾਨੂੰ ਹੀ ਆਪਣਾ ਦੁਸ਼ਮਣ ਸਮਝਣ ਲੱਗ ਜਾਊਗਾ। ਅਤੇ ਇਸ ਤੋਂ ਆਪਾਂ ਨੂੰ ਚਾਹੀਦਾ ਕਿ ਬੱਚੇ ਨੂੰ ਫੋਨ ਦੇ ਫਾਇਦੇ ਅਤੇ ਨੁਕਸਾਨ ਦੱਸ ਦੇਣੇ ਚਾਹੀਦੇ ਹਨ। ਉਹਨਾਂ ਨੂੰ ਇਸ ਚੰਗੇ ਅਤੇ ਮਾੜੇ ਪੱਖਾਂ ਬਾਰੇ ਸਮਝਾਓ। ਸਭ ਤੋਂ ਜ਼ਰੂਰੀ ਇਹ ਹੈ ਕਿ ਤੁਸੀਂ ਖੁਦ ਨੂੰ ਵੀ ਉਹਨਾਂ ਦੇ ਸਾਹਮਣੇ ਫੋਨ ਦਾ ਘੱਟ ਇਸਤੇਮਾਲ ਕਰੋ, ਕਿਉਂਕਿ ਅੱਜ ਕੱਲ੍ਹ ਪੇਰੈਂਟਸ ਬੱਚਿਆਂ ਦੇ ਸਾਹਮਣੇ ਬਹੁਤ ਹੀ ਜ਼ਿਆਦਾ ਫੋਨ ਦਾ ਇਸਤੇਮਾਲ ਕਰ ਰਹੇ ਆ, ਅਤੇ ਜੋ ਪੇਰੈਂਟਸ ਕਰ ਰਹੇ ਆ, ਬੱਚੇ ਆਲਰੇਡੀ ਉਹ ਕਰਨਗੇ ਹੀ ਕਰਨਗੇ, ਅਤੇ ਆਪਾਂ ਨੂੰ ਵੀ ਥੋੜ੍ਹਾ ਫੋਨ ਤੋਂ ਪਰਹੇਜ਼ ਕਰਨਾ ਹੀ ਪੈਣਾ। ਇਹ ਇਹੀ ਇੱਕ ਸੱਚਾਈ ਹੈ। ਬੱਚੇ ਦੀ ਮਾਨਸਿਕ ਸਿਹਤ, ਅੱਜ ਕੱਲ੍ਹ ਪੜ੍ਹਾਈ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਹੋ ਰਹੇ ਹਨ, ਜੋ ਬੱਚਿਆਂ ਲਈ ਇੱਕ ਬੋਝ ਬਣ ਗਿਆ। ਬੱਚੇ ਦੇ ਨੰਬਰਾਂ ਲਈ ਦਬਾਅ ਕਦੇ ਵੀ ਨਾ ਪਾਓ। ਜੇਕਰ ਬੱਚਾ ਪਰੇਸ਼ਾਨ ਲੱਗਦਾ ਹੈ ਤਾਂ ਉਸ ਨਾਲ ਬੈਠ ਕੇ ਗੱਲ ਕਰੋ ਅਤੇ ਉਸ ਨੂੰ ਪੁੱਛੋ ਵੀ ਕਿਸ ਗੱਲ ਦੀ ਪਰੇਸ਼ਾਨੀ ਹੈ ਬੇਟਾ। ਪੇਰੈਂਟਸ ਨੂੰ ਅੱਜ ਕੱਲ੍ਹ ਦੇ ਦੌਰ 'ਤੇ ਇਹ ਵੀ ਬਹੁਤ ਰਹਿੰਦਾ ਕਿ ਉਸ ਬੱਚੇ ਦੇ ਇੰਨੇ ਮਾਰਕਸ ਆ ਗਏ, ਉਸ ਬੱਚੇ ਦੇ ਇੰਨੇ ਮਾਰਕਸ, ਅਤੇ ਤੁਹਾਡੇ ਮਾਰਕਸ ਕਿਉਂ ਘੱਟ ਹੈ? ਹਰ ਬੱਚਾ, ਆਪਾਂ ਪਹਿਲਾਂ ਵੀ ਕਿਹਾ, ਵੱਖਰਾ ਹੁੰਦਾ। ਹਰ ਕਿਸੇ ਦੀ ਸੋਚਣ ਸ਼ਕਤੀ ਅਤੇ ਸਭ ਕੁਛ ਪਰਮਾਤਮਾ ਨੇ ਅਲੱਗ ਅਲੱਗ ਦਿੱਤਾ, ਤਾਂ ਆਪਾਂ ਇੱਕ ਦੂਸਰੇ ਨਾਲ ਕੰਪੇਅਰ ਕਰਨਾ ਛੱਡ ਦਈਏ। ਤਾਂ ਉਸ ਨਾਲ ਬੈਠ ਕੇ ਗੱਲ ਕਰੋ ਅਤੇ ਅਤੇ ਉਸਨੂੰ ਹੋ ਉਸਦਾ ਹੌਸਲਾ ਵਧਾਓ। ਅੱਜ ਦੇ ਮਾਪਿਆਂ ਨੂੰ ਇੱਕ ਗਾਈਡ ਜੋ ਬਣਨ ਦੀ ਲੋੜ ਹੈ, ਨਾ ਕਿ ਕੰਟਰੋਲਰ। ਇੱਕ ਆਪਾਂ ਪੇਰੈਂਟਸ ਦੇ ਗਾਈਡਲਾਈਨਰ ਬਣ ਸਕਦੇ ਹਾਂ ਉਹਦੇ, ਨਾ ਕਿ ਰਿਮੋਟ ਦਾ ਕੰਟਰੋਲ ਵੀ ਆਪਣੇ ਬੱਚਿਆਂ ਦੇ ਹੱਥ ਰੱਖਣਾ ਚਾਹੀਦਾ, ਆਪਣੇ ਹੱਥ ਰੱਖਣਾ ਚਾਹੀਦਾ, ਵੀ ਬੱਚਿਆਂ ਨੂੰ ਰਿਮੋਟ ਤਰ੍ਹਾਂ ਘੁਮਾਈ ਜਾਓ ਵੀ ਆਹ ਕਰ ਲੈ, ਆਹ ਕਰ ਲੈ, ਇੰਨੇ ਮਾਰਕਸ ਲੈ ਆ। ਜੇ ਆਪਾਂ ਆਪਣਾ ਟਾਈਮ ਸੋਚੀਏ ਵੀ ਆਪਾਂ ਹੰਡਰਡ ਆਊਟ ਹੰਡਰਡ ਨਹੀਂ ਲੈ ਕੇ ਆ ਸਕੇ ਸੀ, ਤਾਂ ਆਪਣੇ ਬੱਚੇ ਨਹੀਂ ਲੈ ਕੇ ਆਉਂਦੇ ਤਾਂ ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਗੀ। ਉਹਨਾਂ ਨੂੰ ਤੁਹਾਡੇ ਪਿਆਰ ਦੀ, ਸਤਿਕਾਰ ਦੀ ਜ਼ਰੂਰਤ ਹੈ। ਜਿੰਨਾ ਤੁਸੀਂ ਬੱਚੇ ਨੂੰ ਸਤਿਕਾਰ ਦਿਓਗੇ, ਉਨਾ ਹੀ ਤੁਹਾਨੂੰ ਪਿਆਰ ਅਤੇ ਸਤਿਕਾਰ ਵਾਪਸ ਮਿਲੇਗਾ। ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਬੱਚੇ ਦੇ ਸਾਹਮਣੇ, ਜਿਵੇਂ ਕਿ ਉਹ ਛੋਟੇ ਬੱਚੇ ਆ, ਉਸ ਦੇ ਨਾਲ ਕਿੱਦਾਂ ਦਾ ਵਿਵਹਾਰ ਕਰ ਰਹੇ ਹੋ, ਕਿੱਦਾਂ ਦਾ ਕਰਨਾ ਚਾਹੀਦਾ ਆਪਾਂ ਨੂੰ ਅੱਜ ਕੱਲ੍ਹ ਦੇ ਬੱਚਿਆਂ ਨਾਲ ਵਿਵਹਾਰ? ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ ਕਿ ਇਸ ਵੀਡੀਓ 'ਚ ਤੁਹਾਨੂੰ ਥੋੜ੍ਹਾ ਕੀ ਸਿੱਖਣ ਨੂੰ ਮਿਲਿਆ, ਕਿੱਦਾਂ ਵੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਮੇਰੀਆਂ ਹੋਰ ਮੋਟੀਵੇਸ਼ਨ ਵੀਡੀਓ ਵੇਖਣ ਦਾ ਮੌਕਾ ਮਿਲੇ। ਧੰਨਵਾਦ।